ਸ਼੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹੱਲਾ ਪੰਜਵਾਂ ਗੁਰਪੂਰੈ ਮੇਰੀ ਰਾਖ ਲਈ ਅੰਮ੍ਰਿਤ ਨਾਮ ਹਿਰਦੇ ਨਹਿ ਨੋ ਜਨਮ ਜਨਮ ਕੀ ਮੈ ਲਗਈ ਗੁਰਪੂਰੇ ਮੇਰੀ ਰਾਖ ਲਈ ਅੰਮ੍ਰਿਤ ਨਾਮ ਰਿਦੇ ਮਹਿ ਦੀਨੋ ਜਨਮ ਜਨਮ ਕੀ ਮੈ ਲਗਈ ਰਹਾ ਨਿਵਰੇ ਦੂਤ ਦੁਸ਼ਤ ਬੈਰਾਈ ਗੁਰਪੂਰੇ ਕਾ ਜਪਿਆ ਜਾਪ ਬੇਚਰ ਪ੍ਰਭ ਨੇ ਦੇ ਕ ਵੱਡ ਪ੍ਰਤਾਪ ਸਿਮਰ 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 ਸੁਖ ਪਾਇਆ ਚਰਗ ਕਮਲ ਰਖ ਮਨ ਮਾਹੀ 타 ਕੀ ਸਰਨ ਪਰਿਉ ਨਾਮ ਨਿਕ ਦਾਸ ਜਾਤੇ ਉਪਰ ਕੋ ਨਾਹੀ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਦਾ ਕੀ ਸਰਨ ਪਰਿਉ ਨਾਨਕ ਦਾਸ ਜਾਤੇ ਉਪਰ ਕੋ ਨਾਹੀ ਗੁਰਪ੍ਰੀਤ ਕਾਦਸਾ ਸ੍ਰੀ ਵਾਹਿਗੁਰੂ ਕੀ ਫਤਿਹ